ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਦੱਸਾਂਗੀ ਵੀ ਜਿਹੜੇ ਆਪਾਂ ਸੂਈ ਨਾਲ ਕੁੰਡੇ ਬੰਦ ਕਰਨੇ ਆ, ਬਹੁਤ ਹੀ ਸੌਖੇ ਤਰੀਕੇ ਨਾਲ ਕਿਵੇਂ ਆਪਾਂ ਇਹਨਾਂ ਨੂੰ ਬੰਦ ਕਰ ਸਕਦੇ ਹਾਂ ਸੂਈ ਨਾਲ। ਹੁਣ ਆਪਾਂ ਜਿਹੜਾ ਥ੍ਰੈਡ ਹੈ, ਜਿੰਨੇ ਆਪਾਂ ਕੁੰਡੇ ਬੰਦ ਕਰਨੇ ਹੋਣਗੇ ਉਸ ਹਿਸਾਬ ਨਾਲ ਆਪਣਾ ਥ੍ਰੈਡ ਆਪਾਂ ਕੱਟ ਲੈਣਾ, ਠੀਕ ਹੈ। ਜਿਵੇਂ ਇਸ ਤਰ੍ਹਾਂ ਇੱਕ ਵਾਰ, ਇਸ ਤਰ੍ਹਾਂ ਦੋ, ਤਿੰਨ, ਚਾਰ, ਮਤਲਬ ਜਿੰਨਾ ਥ੍ਰੈਡ ਤੁਹਾਨੂੰ ਲੱਗਦਾ ਵੀ ਇੰਨਾ ਥ੍ਰੈਡ ਆਪਾਂ ਨੂੰ ਚਾਹੀਦਾ, ਉਸ ਹਿਸਾਬ ਨਾਲ ਤੁਸੀਂ ਥ੍ਰੈਡ ਆਪਣਾ ਜਿਹੜਾ ਕੱਟ ਲੈਣਾ ਤੇ ਫਿਰ ਆਪਾਂ ਇਹਨੂੰ ਸੂਈ ਵਿੱਚ ਪਾ ਲੈਣਾ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ। ਵੈਸੇ ਕਈ ਤਰੀਕਿਆਂ ਨਾਲ ਆਪਾਂ ਜਿਹੜੇ ਕੁੰਡੇ ਆ ਸੂਈ ਨਾਲ ਬੰਦ ਕਰਦੇ ਹਾਂ, ਤੇ ਅੱਜ ਵਾਲਾ ਜਿਹੜਾ ਤਰੀਕਾ ਬਹੁਤ ਹੀ ਜ਼ਿਆਦਾ ਆਸਾਨ ਹੈ। ਹੁਣ ਇਸ ਤਰ੍ਹਾਂ ਆਪਾਂ ਥ੍ਰੈਡ ਨੂੰ ਸੂਈ ਵਿੱਚ ਪਾ ਲਿਆ। ਹੁਣ ਜਿਹੜੇ ਆਪਣੇ ਇਹ ਤਿੰਨ ਕੁੰਡੇ ਇਸ ਤਰ੍ਹਾਂ ਤਿੰਨ ਕੁੰਡਿਆਂ ਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਸੂਈ ਨੂੰ ਕੱਢਣਾ, ਇਸ ਤਰ੍ਹਾਂ ਕਰਕੇ। ਥ੍ਰੈਡ ਆਪਾਂ ਨਾ ਜ਼ਿਆਦਾ ਟਾਈਟ ਕਰਨਾ ਤੇ ਨਾ ਹੀ ਜ਼ਿਆਦਾ ਲੂਜ਼ ਕਰਨਾ, ਠੀਕ ਹੈ। ਤਿੰਨ ਕੁੰਡਿਆਂ ਦੇ ਵਿੱਚ ਦੀ ਆਪਾਂ ਥ੍ਰੈਡ ਕੱਢ ਲਿਆ ਇਸ ਤਰ੍ਹਾਂ। ਹੁਣ ਇੱਕ ਜਿਹੜਾ ਆਪਣਾ ਕੁੰਡਾ ਹੈ ਉਹਨੂੰ ਆਪਾਂ ਨੀਚੇ ਸੁੱਟ ਦੇਣਾ ਇਸ ਤਰ੍ਹਾਂ। ਫੇਰ ਅੱਗੇ ਆਪਾਂ ਦੋ ਕੁੰਡੇ ਆਪਣੇ ਇਹ ਇੱਕ ਹੀ, ਤਿੰਨ ਕੁੰਡਿਆਂ ਦੇ ਵਿੱਚ ਦੀ ਫੇਰ ਆਪਾਂ ਇਸ ਤਰ੍ਹਾਂ ਸੂਈ ਨੂੰ ਕੱਢ ਲੈਣਾ ਇਸ ਤਰ੍ਹਾਂ। ਹੁਣ ਆਪਾਂ ਇੱਕ ਕੁੰਡਾ ਜਿਹੜਾ ਇਸ ਤਰ੍ਹਾਂ ਫੇਰ ਨੀਚੇ ਸੁੱਟ ਦੇਣਾ। ਉਸ ਤੋਂ ਬਾਅਦ ਫੇਰ ਆਪਾਂ ਉਸੇ ਤਰ੍ਹਾਂ ਦੋ ਕੁੰਡੇ ਆਪਣੀ ਇਹ ਤੇ ਇੱਕ ਇਹ, ਤਿੰਨ ਕੁੰਡਿਆਂ ਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਸੂਈ ਨੂੰ ਕੱਢ ਲੈਣਾ ਇਸ ਤਰ੍ਹਾਂ। ਫੇਰ ਆਪਾਂ ਇੱਕ ਕੁੰਡਾ ਨੀਚੇ ਸੁੱਟ ਦੇਣਾ ਇਸ ਤਰ੍ਹਾਂ ਸਿਲਾਈ ਤੋਂ ਇਸ ਤਰ੍ਹਾਂ। ਉਸ ਤੋਂ ਬਾਅਦ ਫੇਰ ਆਪਾਂ ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚ ਦੀ ਆਪਾਂ ਸੂਈ ਨੂੰ ਕੱਢ ਲੈਣਾ ਇਸ ਤਰ੍ਹਾਂ।
ਇੱਕ ਕੁੰਡਾ ਆਪਾਂ ਸਿਲਾਈ ਤੋਂ ਨੀਚੇ ਸੁੱਟ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਜਿੰਨੇ ਵੀ ਕੁੰਡੇ ਹੋਣਗੇ ਆਪਾਂ ਇਸੇ ਤਰ੍ਹਾਂ ਬੰਦ ਕਰ ਲੈਣੇ। ਤਿੰਨ ਕੁੰਡਿਆਂ ਦੇ ਵਿੱਚ ਦੀ ਸੂਈ ਨੂੰ ਇਸ ਤਰ੍ਹਾਂ ਕੱਢ ਕੇ ਫਿਰ ਇੱਕ ਕੁੰਡਾ ਆਪਾਂ ਨੀਚੇ ਸੁੱਟ ਦੇਣਾ ਇਸ ਤਰ੍ਹਾਂ, ਸਿਲਾਈ ਤੋਂ ਨੀਚੇ ਸੁੱਟ ਦੇਣਾ। ਅੱਗੇ ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦੇ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਜਿਹੜਾ ਆਪਾਂ ਕੱਢ ਲੈਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇਹ ਕੁੰਡਾ ਆਪਾਂ ਸਿਲਾਈ ਤੋਂ ਨੀਚੇ ਸੁੱਟ ਦੇਣਾ। ਅੱਗੇ ਫੇਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦੇ ਵਿੱਚ ਦੀ ਦੋ ਆਪਣੇ ਇਹ ਕੁੰਡੇ ਤੇ ਇੱਕ ਇਹ ਨਾਲ ਲੈ ਕੇ ਤਿੰਨ ਕੁੰਡਿਆਂ ਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਸਿਲਾਈ ਨੂੰ ਕੱਢ ਲੈਣਾ, ਸੌਰੀ ਸੂਈ ਨੂੰ ਕੱਢ ਲੈਣਾ। ਥ੍ਰੈਡ ਨਾ ਜ਼ਿਆਦਾ ਆਪਾਂ ਟਾਈਟ ਕਰਨਾ, ਨਾ ਜ਼ਿਆਦਾ ਲੂਜ਼ ਰੱਖਣਾ, ਠੀਕ ਹੈ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਆਪਾਂ ਜਿਹੜਾ ਨੀਚੇ ਸੁੱਟ ਦੇਣਾ ਸਿਲਾਈ ਤੋਂ ਇਸ ਤਰ੍ਹਾਂ। ਫਿਰ ਅੱਗੇ ਤਿੰਨ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਆਪਾਂ ਕੱਢਣਾ। ਇੱਕ ਕੁੰਡਾ ਫਿਰ ਆਪਾਂ ਇਸ ਤਰ੍ਹਾਂ ਸਿਲਾਈ ਤੋਂ ਨੀਚੇ ਸੁੱਟ ਦੇਣਾ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚ ਦੀ ਸੂਈ ਨੂੰ ਆਪਾਂ ਜਿਹੜਾ ਕੱਢਣਾ ਇਸ ਤਰ੍ਹਾਂ। ਇੱਕ ਕੁੰਡਾ ਆਪਾਂ ਸਿਲਾਈ ਤੋਂ ਨੀਚੇ ਸੁੱਟ ਦੇਣਾ। ਫਿਰ ਅੱਗੇ ਉਸੇ ਤਰ੍ਹਾਂ ਤਿੰਨ ਕੁੰਡਿਆਂ ਦੇ ਵਿੱਚ ਦੀ ਆਪਾਂ ਸੂਈ ਨੂੰ ਜਿਹੜਾ ਕੱਢ ਲੈਣਾ ਇਸ ਤਰ੍ਹਾਂ। ਇੱਕ ਕੁੰਡਾ ਆਪਾਂ ਨੀਚੇ ਸੁੱਟ ਦੇਣਾ। ਇਸੇ ਤਰ੍ਹਾਂ ਆਪਾਂ ਲਾਸਟ ਤੱਕ ਜਿਹੜੇ ਕੁੰਡੇ ਆਪਣੇ ਬੰਦ ਕਰਦੇ ਜਾਣਾ। ਤਿੰਨ ਤਿੰਨ ਕੁੰਡਿਆਂ ਦੇ ਵਿੱਚ ਦੀ ਇਸ ਤਰ੍ਹਾਂ ਕਰਕੇ ਸੂਈ ਨੂੰ ਜਿਹੜਾ ਕੱਢਦੇ ਜਾਣਾ ਤੇ ਇੱਕ ਥ੍ਰੈਡ ਸੌਰੀ ਇੱਕ ਕੁੰਡਾ ਜਿਹੜਾ ਆਪਾਂ ਨੀਚੇ ਸੁੱਟਦੇ ਜਾਣਾ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚ ਦੀ ਸੂਈ ਨੂੰ ਆਪਾਂ ਕੱਢ ਲੈਣਾ।
ਇਸ ਤਰ੍ਹਾਂ ਇੱਕ ਕੁੰਡਾ ਆਪਾਂ ਫੇਰ ਇਸ ਤਰ੍ਹਾਂ ਸਿਲਾਈ ਤੋਂ ਨੀਚੇ ਸੁੱਟ ਦੇਣਾ। ਫੇਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚ ਦੀ ਸੂਈ ਨੂੰ ਕੱਢ ਲੈਣਾ, ਇੱਕ ਕੁੰਡਾ ਆਪਾਂ ਨੀਚੇ ਸੁੱਟ ਦੇਣਾ। ਫੇਰ ਉਸੇ ਤਰ੍ਹਾਂ ਇੱਕ ਕੁੰਡਾ ਜਿਹੜਾ ਆਪਾਂ ਨੀਚੇ ਸੁੱਟ ਦੇਣਾ। ਫੇਰ ਅੱਗੇ ਉਸੇ ਤਰ੍ਹਾਂ ਤਿੰਨ ਕੁੰਡਿਆਂ ਦੇ ਵਿੱਚ ਦੀ ਆਪਾਂ ਸੂਈ ਨੂੰ ਕੱਢਾਂਗੇ, ਇੱਕ ਕੁੰਡਾ ਆਪਾਂ ਨੀਚੇ ਸੁੱਟ ਦੇਣਾ। ਫੇਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦੇ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਕੱਢਾਂਗੇ, ਇੱਕ ਕੁੰਡਾ ਨੀਚੇ ਸੁੱਟ ਦੇਣਾ। ਫੇਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚ ਦੀ ਸੂਈ ਨੂੰ ਕੱਢਾਂਗੇ, ਇੱਕ ਕੁੰਡਾ ਜਿਹੜਾ ਆਪਾਂ ਨੀਚੇ ਸੁੱਟ ਦੇਣਾ। ਫੇਰ ਅੱਗੇ ਉਸੇ ਤਰ੍ਹਾਂ ਲਾਸਟ ਤੇ ਹੁਣ ਆਪਣੇ ਤਿੰਨ ਕੁੰਡੇ ਰਹਿ ਗਏ। ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚ ਦੀ ਆਪਾਂ ਸੂਈ ਨੂੰ ਕੱਢ ਲੈਣਾ, ਇਸ ਤਰ੍ਹਾਂ ਇੱਕ ਕੁੰਡਾ ਆਪਾਂ ਨੀਚੇ ਸੁੱਟ ਦੇਣਾ। ਹੁਣ ਆਪਣੇ ਰਹਿ ਗਏ ਦੋ ਕੁੰਡੇ ਲਾਸਟ ਤੇ। ਦੋ ਕੁੰਡਿਆਂ ਵਿੱਚ ਦੀ ਆਪਾਂ ਇਸ ਤਰ੍ਹਾਂ ਸੂਈ ਨੂੰ ਕੱਢ ਲੈਣਾ, ਇੱਕ ਕੁੰਡਾ ਆਪਾਂ ਨੀਚੇ ਸੁੱਟ ਦੇਣਾ। ਹੁਣ ਆਪਣਾ ਲਾਸਟ ਤੇ ਇੱਕ ਕੁੰਡਾ ਰਹਿ ਗਿਆ। ਇਸ ਤਰ੍ਹਾਂ ਆਪਾਂ ਸੂਈ ਨੂੰ ਕੱਢ ਕੇ ਇਸ ਤਰ੍ਹਾਂ ਨੋਟ ਲਗਾ ਲੈਣੀ ਹੈ, ਇਸ ਤਰ੍ਹਾਂ। ਲਓ ਜੀ, ਦੇਖੋ ਬਹੁਤ ਹੀ ਸੋਹਣੇ ਤਰੀਕੇ ਨਾਲ ਇਸ ਤਰ੍ਹਾਂ ਕੁੰਡੇ ਜਿਹੜੇ ਆਪਣੇ ਬੰਦ ਹੋ ਜਾਂਦੇ ਹੈ ਤੇ ਬਹੁਤ ਹੀ ਸੌਖਾ ਤਰੀਕਾ ਹੈ। ਬਹੁਤ ਆਸਾਨੀ ਨਾਲ ਤੁਸੀਂ ਇਸ ਤਰ੍ਹਾਂ ਕੁੰਡਿਆਂ ਨੂੰ ਬੰਦ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਵਧੀਆ ਲੱਗਿਆ ਹੋਵੇ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।